CM Bhagwant Mann ਦੇ ਵੱਲੋਂ ਅਚਾਨਕ ਆਪਣੀ ਰਿਹਾਇਸ਼ ਦੇ ਉੱਤੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਉੱਤੇ ਉਹਨਾਂ ਦੇ ਵੱਲੋਂ ਅਕਾਲੀ ਦਲ ਅਤੇ ਸੁਖਬੀਰ ਬਾਦਲ ਦੇ ਉੱਤੇ ਜਿਹੜਾ ਹੈ ਤੰਜ ਕੱਸੇ ਗਏ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਤੰਜ ਕੱਸ ਕੇ ਦੋਸ਼ ਲਗਾਏ ਗਏ ਨੇ ਕਿ ਅਕਾਲੀਆਂ ਦੇ ਵੱਲੋਂ ਆਪਣੇ ਰਾਜ ਦੇ ਵਿੱਚ ਕਿਵੇਂ ਨਿਯਮ ਬਦਲੇ ਗਏ ਨੇ ਆਪਣੇ ਮੁਨਾਫੇ ਦੇ ਲਈ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਕਈ ਜਿਹੜੇ ਹੈ ਮਾਮਲੇ ਦੇ ਬਾਰੇ ਦੱਸੇ ਹੈ, ਕਿਸ ਤਰੀਕੇ ਦੇ ਨਾਲ ਟੂਰਿਜ਼ਮ ਦੇ ਨਿਯਮਾਂ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ ਤੇ ਬਾਅਦ ਵਿੱਚ ਆਪਣੇ ਫਾਇਦੇ ਦੇਖੇ ਗਏ ਨੇ। ਦਰਅਸਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਜਟ ਸੈਸ਼ਨ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਅਚਾਨਕ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ CM ਭਗਵੰਤ ਮਾਨ ਦੇ ਵੱਲੋਂ ਆਪਣੇ ਹੀ ਨਿਵਾਸ ਦੇ ਉੱਤੇ ਬੁਲਾਈ ਗਈ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਬਾਦਲ ਪਰਿਵਾਰ ਤੇ ਉਹਨਾਂ ਦੇ ਵੱਲੋਂ ਕੱਢੀ ਜਾ ਰਹੀ punjab bachao yatra ਨੂੰ ਲੈ ਕੇ ਕਈ ਚੀਜ਼ਾਂ ਦਾ ਖੁਲਾਸਾ ਕੀਤਾ ਹੈ। CM ਭਗਵੰਤ ਮਾਨ ਨੇ ਕਿਹਾ ਕਿ ਬਾਦਲ ਪਰਿਵਾਰ ਦੇ ਵੱਲੋਂ ਜਿਹੜੇ ਹੈ ਅਸੀਂ ਕੰਮਾਂ ਦਾ ਖੁਲਾਸਾ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਖੁਦ ਦੇ ਫਾਇਦੇ ਦੇਖੇ ਨੇ, ਨਿਯਮਾਂ ਦੇ ਵਿੱਚ ਬਦਲਾਵ ਕੀਤਾ ਹੈ। CM ਮਾਨ ਨੇ ਕਿਹਾ ਹੈ ਕਿ ਬਾਦਲ ਪਰਿਵਾਰ ਨੇ 1985-86 ਦੇ ਵਿੱਚ ਬਲਨਪੁਰ ਪਿੰਡ ਦੇ ਵਿੱਚ 85 ਕਨਾਲ ਜ਼ਮੀਨ ਖਰੀਦੀ ਸੀ। ਇਸ ਏਰੀਆ ਦੇ ਵਿੱਚ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ, ਇਸ ਕਰਕੇ ਫੋਰੈਸਟ ਏਰੀਆ ਸੀ। 2009 ਦੇ ਵਿੱਚ ਬਾਦਲ ਸਰਕਾਰ ਦੇ ਵੱਲੋਂ ਈਕੋ ਟੂਰਿਜ਼ਮ ਪਾਲਿਸੀ ਲੈ ਕੇ ਉਹ ਆਏ ਨੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਅਮੈਂਡਮੈਂਟ ਕਰ ਲਈ ਗਈ ਤੇ ਹੋਟਲ ਬਣ ਸਕੇ ਤਾਂ ਜੋ। ਇਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਅਮੈਂਡਮੈਂਟ ਦਾ ਫਾਇਦੇ ਨੂੰ ਦੇਖਦੇ ਹੋਏ ਬਾਦਲ ਪਰਿਵਾਰ ਦੇ ਵੱਲੋਂ ਪਹਿਲਾਂ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਬਾਅਦ ਵਿੱਚ ਹੋਟਲ ਬਣਾ ਲਿਆ ਗਿਆ ਤੇ ਖੁਦ ਦੀ ਸਰਕਾਰ ਦੇ ਵਿੱਚ ਕੌਣ ਆਖਿਰਕਾਰ ਮਨਾ ਕਰ ਸਕਦਾ ਸੀ। Punjab Land and Provisional Act 1900 ਦੇ ਤਹਿਤ ਕੋਈ ਵੀ ਕੰਸਟਰਕਸ਼ਨ ਨਹੀਂ ਕੀਤੀ ਜਾ ਸਕਦੀ ਸੀ, ਲੇਕਿਨ ਬਾਦਲ ਪਰਿਵਾਰ ਨੇ 7.27 ਹੈਕਟੇਅਰ ਲਗਭਗ 20 ਏਕੜ ਜ਼ਮੀਨ ਦੇ ਲਈ 2 ਮਾਰਚ 2009 ਨੂੰ ਆਪਣੀ ਹੀ ਸਰਕਾਰ ਤੋਂ ਅਪਰੂਵਲ ਲੈ ਲਈ। ਪੰਜਾਬ ਹੈਰੀਟੇਜ ਅਪਰੂਵਲ ਬੋਰਡ ਨੇ 16 ਦਸੰਬਰ 2010 ਦੇ ਵਿੱਚ ਈਕੋ ਟੂਰਿਜ਼ਮ ਰਿਜ਼ੋਰਟ ਨੂੰ ਲੈ ਅਪਰੂਵਲ ਦੇ ਦਿੱਤੀ ਹੈ। ਤਾਜ ਟਰੈਵਲ ਪ੍ਰਾਈਵੇਟ ਲਿਮਟਿਡ ਨੇ 9 ਮਾਰਚ 2012 ਨੂੰ 23 ਕਨਾਲ 16 ਮਰਲੇ ਬਲਨਪੁਰ ਜਗ੍ਹਾ ਦੀ ਵੀ ਅਪਰੂਵਲ ਦੇ ਦਿੱਤੀ। ਇਹ ਦੋਵੇਂ ਕੰਪਨੀਆਂ ਬਾਦਲ ਪਰਿਵਾਰ ਦੀ ਹੈ। ਮੈਟਰੋ ਈਕੋ ਗ੍ਰੀਨ ਰਿਜ਼ੋਰਟ ਨੇ ਆਪਣੀ ਜਗ੍ਹਾ 5 ਜੁਲਾਈ 2013 ਨੂੰ ਤਾਜ ਟਰੈਵਲ ਨੇ ਖਰੀਦ ਲਈ। ਇਸ ਤੋਂ ਬਾਅਦ ਪੈਕੇਟ ਦੇ ਵਿੱਚ ਜਿਹੜਾ 86.16 ਕਨਾਲ, ਪੈਕੇਟ ਬੀ ਦੇ ਵਿੱਚ 55.16 ਕਨਾਲ ਅਤੇ ਪੈਕੇਟ ਸੀ ਦੇ ਵਿੱਚ 23.16 ਕਨਾਲ ਜ਼ਮੀਨ ਇਕੱਠੀ ਹੋ ਗਈ। ਮੈਟਰੋ ਈਕੋ ਗ੍ਰੀਨ ਰਿਜ਼ੋਰਟ ਦੇ ਅਧਿਕਤਰ ਸ਼ੇਅਰ ਜਿਹੜੇ ਆ ਬਾਦਲ ਪਰਿਵਾਰ ਦੇ ਕੋਲ ਨੇ। ਸੁਖਬੀਰ ਬਾਦਲ ਜਿਹੜੇ ਨੇ ਉਹਨਾਂ ਦੇ ਕੋਲ 100 ਰੁਪਏ ਪ੍ਰਤੀ ਸ਼ੇਅਰ ਜਿਹੜਾ 1.63 ਲੱਖ 81,500 ਰੁਪਏ ਹਰਸਿਮਰਤ ਕੌਰ ਕੋਲ ਨੇ ਤੇ ਡੱਬਵਾਲੀ ਦੇ ਕੋਲ 5,00,350 ਸ਼ੇਅਰਸ ਨੇ। ਇਸ ਤੋਂ ਇਲਾਵਾ ਉਹਨਾਂ ਦੀ ਕਮਾਈ ਜਿਹੜੀ ਹੈ 27 ਮਈ 2023 ਨੂੰ ਸ਼ੁਰੂ ਹੋਈ ਸੀ। ਇਸ ਨੂੰ ਕਮਰਸ਼ੀਅਲ ਐਕਟੀਵਿਟੀ ਦੇ ਲਈ 1 ਅਪ੍ਰੈਲ 2016 ਨੂੰ ਸ਼ੁਰੂ ਕੀਤਾ ਗਿਆ। ਰਿਜ਼ੋਰਟ ਓਬਰੋਏ ਸੁਖ ਵਿਲਾ ਦੇ ਨਾਮ ਦੇ ਉੱਤੇ ਚਲਾਇਆ ਜਾ ਰਿਹਾ ਤੇ ਇਹ ਖੁਲਾਸੇ ਜਿਹੜੇ ਨੇ CM ਮਾਨ ਦੇ ਵੱਲੋਂ ਅਚਾਨਕ ਬੁਲਾਈ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਪਹਿਲਾਂ ਤਾਂ ਮੀਡੀਆ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਸੂਤਰਾਂ ਤੋਂ ਇਹ ਪਤਾ ਚੱਲਦਾ ਹੈ ਕਿ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਬਜਟ ਨੂੰ ਲੈ ਕੇ ਜਾਂ ਫਿਰ ਜਿਹੜੇ ਹੈ ਉਹ ਕੁਝ ਜਿਹੜੀ ਗੱਲਾਂ ਜਿਹੜੀਆਂ ਹੈ ਵਿਰੋਧੀ ਧਿਰ ਦੇ ਬਾਰੇ ਕੀਤੀਆਂ ਜਾ ਸਕਦੀਆਂ ਨੇ, ਪਰ ਜਿਵੇਂ ਹੀ ਪ੍ਰੈਸ ਕਾਨਫਰੰਸ ਸ਼ੁਰੂ ਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਹੌਲੀ-ਹੌਲੀ ਕਰਕੇ ਇਹਨਾਂ ਵਿਲਾਸ ਦੇ ਬਾਰੇ ਤੇ ਇਹਨਾਂ ਪਾਲਿਸੀਜ਼ ਦੇ ਬਾਰੇ ਖੁਲਾਸਾ ਕੀਤਾ ਜਾਣ ਲੱਗਿਆ ਹੈ। ਇਸ ਵੇਲੇ ਜਿਹੜੇ ਹੈ ਬਾਦਲ ਪਰਿਵਾਰ ਜਿਹੜਾ ਹੈ punjab bachao yatra ਕੱਢ ਰਿਹਾ ਹੈ। ਇਸ ਯਾਤਰਾ ਨੂੰ ਲੈ ਕੇ CM ਮਾਨ ਦੇ ਵੱਲੋਂ ਕਈ ਤੰਜ ਕਸੇ ਗਏ ਹੈ ਤੇ ਨਾਲ ਹੀ ਬਾਦਲ ਪਰਿਵਾਰ ਦੇ ਵੱਲੋਂ ਉਹਨਾਂ ਦੇ ਰਾਜ ਦੇ ਵਿੱਚ ਜਿਹੜੀਆਂ ਪਾਲਿਸੀਜ਼ ਸ਼ੁਰੂ ਕੀਤੀਆਂ ਗਈਆਂ, ਉਹਨਾਂ ਦੇ ਵੱਲੋਂ ਇਹ ਗੱਲਾਂ ਆਖੀਆਂ ਗਈਆਂ ਨੇ। ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।